ਜੇ ਹੁਣ ਆਪਾਂ ਲਾਈਏ ਗੱਲ ਤੇ 2-2.5 ਲੱਖ ਦਾ ਤਾਂ ਹੁਣ ਵੀ ਆਪਣੇ ਲਵੇ ਹੈਗਾ ਹੀ ਆ।
ਨਾ ਨਾ, 2-2.5 ਲੱਖ ਦਾ 40-50 ਨਾਲ ਦੇਖ ਲੈ ਕਿੰਨੇ ਕਿੰਨੇ।
4 ਲੱਖ ਦਾ ਸਮਾਨ ਆ ਬਾਈ ਦੋਸਤੋ, 7,500 ਤੋਂ ਸ਼ੁਰੂ ਕਰਕੇ।
ਜੀ। ਮੇਰੇ ਕੋਲ ਹੁਣ ਵੀ ਉਹਨਾਂ ਦੀ ਨਸਲ ਹੈਗੀ ਆ, ਉਹਨੇ ਜੀ ਮੇਲੇ ਚ ਉਹ ਦੂਜੇ ਨੰਬਰ ਤੇ ਆ ਗਈ ਬੱਕਰੀ, 2-2.5 ਲੱਖ ਦੀ ਵਿਕਦੀ ਆ।
ਅੱਛਾ।
ਹੁਣ ਵੀ ਅਸੀਂ ਮਤਲਬ 50-60 ਹਜ਼ਾਰ ਮੰਗ ਲੈਂਦੇ, ਸਾਡੀ ਵਿਕਦੀ ਸੀ ਉੱਥੇ।
ਹਾਂ, ਠੀਕ ਹੈ ਜੀ।
ਤੇ ਉੱਥੇ ਸਾਨੂੰ 11,000 ਰੁਪਇਆ ਸਾਨੂੰ ਉਹਦਾ ਇਨਾਮ ਮਿਲਿਆ। ਇਹ ਤਾਂ ਯਾਰ ਬੈਲ ਲੱਗ ਗਿਆ, ਬੈਲ ਨਹੀਂ ਹੁੰਦਾ ਕਿਸੇ ਕੰਮ ਦਾ। ਹੁਣ ਆਪਾਂ ਦਾਰੂ ਪੀਣਾ ਜੀ, ਆਪਾਂ ਨੂੰ ਇਹ ਨਹੀਂ ਹੋਇਆ ਵੀ ਮਾੜਾ ਕੰਮ ਆ ਇਹ, ਇਹ ਤਾਂ ਆਪਣੇ ਰੁਪਈਏ ਬਣਦੇ ਨੇ।
ਅੱਛਾ।
ਇਹ ਮੈਂ ਤਾਂ ਉਹਨਾਂ ਨੂੰ ਐਂ ਕਹਤਾ ਯਾਰ ਵੀ ਮੈਂ ਤਾਂ ਛੋਟੇ ਕੁਛ ਮੰਗਦਾ ਨਹੀਂ, ਆਪਦਾ ਸਭ ਕੁਛ ਸਾਂਭੋ, ਮੈਨੂੰ ਤਾਂ ਬੱਕਰੀਆਂ ਬੱਕਰੀ ਸਾਡੀਆਂ ਵਾਧੂ।
ਹਾਂ, ਬੱਕਰੀਆਂ ਬੱਕਰੀਆਂ ਦੇ ਦੋ ਬਸ।
ਹਾਂ, ਜੇ ਜੇ ਤੁਹਾਨੂੰ ਲੋੜ ਆ ਮੈਥੋਂ ਮਾੜਾ ਮੋਟਾ ਲੈ ਵੀ ਲਓ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta, ਤੁਸੀਂ ਦੇਖ ਰਹੇ ਹੋ lakhwindersinghpedhnikalan ਚੈਨਲ। ਅਸੀਂ ਅੱਜ ਆਪਣੇ ਪਿੰਡ ਹੀ ਖੜੇ ਆ, ਸਾਡੇ ਨਾਲ ਸਾਡੇ ਪਿੰਡ ਦੇ ਵੀਰ ਬਾਈ ਭੋਲੇ ਹੁਣੀ ਨੇ, ਇਹ ਬੱਕਰੀਆਂ ਚਾਰਦੇ ਨੇ। ਪਹਿਲਾਂ ਵੀ ਬਾਈ ਹੁਣੀ ਬੱਕਰੀਆਂ ਚਾਰਦੇ ਰਹੇ ਨੇ 80 ਤੋਂ ਪਹਿਲਾਂ, ਪਰ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਇਹਨਾਂ ਨੇ ਕੰਮ ਛੱਡਤਾ ਸੀ ਤੇ 2015 ਦੇ ਵਿੱਚ ਸਾਡੇ ਪਿੰਡ ਗੜੇ ਪੈ ਗਏ ਸੀ। ਉਦੋਂ ਥੋੜਾ ਖੇਤੀ ਦਾ ਨੁਕਸਾਨ ਹੋ ਗਿਆ। ਬਾਈਆਂ ਨੂੰ ਉਦੋਂ ਲੱਗਿਆ ਵੀ ਯਾਰ ਨਹੀਂ, ਆਪਾਂ ਨੂੰ ਨਾ ਇੱਕ ਸਹਾਇਕ ਧੰਦਾ ਕਰ ਲੈਣਾ ਚਾਹੀਦਾ ਖੇਤੀ ਦੇ ਨਾਲ। ਬਾਈ ਹੁਣੀਆਂ ਕੋਲੇ ਚੰਗੀ ਜ਼ਮੀਨ ਆ, ਸਾਡੇ ਪਿੰਡ ਨਾਨਕੇ ਦੋਹਤੇ ਰਹਿੰਦੇ ਨੇ। ਤੇ ਅੱਜ ਅਸੀਂ ਬਾਈ ਹੁਣੀਆਂ ਨਾਲ ਗੱਲ ਕਰਾਵਾਂਗੇ ਤੁਹਾਡੀ। ਬਾਈ ਹੁਣੀਆਂ ਕੋਲੇ ਚੰਗੀ ਜ਼ਮੀਨ ਆ, ਪਰ ਜ਼ਮੀਨ ਦੇ ਬਾਵਜੂਦ ਵੀ ਇਹ ਨਾਲ ਬੱਕਰੀ ਪਾਲਣ ਦਾ ਕਿੱਤਾ ਕਰਦੇ ਨੇ। ਤੇ ਅਸੀਂ ਅੱਜ ਬਾਈ ਹੁਣੀਆਂ ਨਾਲ ਮਿਲਾਉਂਦੇ ਹਾਂ, ਨਾਲ ਦੋ ਸਾਡੇ ਬਜ਼ੁਰਗ ਹੋਰ ਵੀ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਤੇ ਇਹਨਾਂ ਦਾ ਪੁਰਾਣਾ ਤੇ ਨਵਾਂ ਤਜਰਬਾ ਵੀ ਸਾਂਝਾ ਕਰਾਂਗੇ ਜੀ।
ਠੀਕ ਆ ਜੀ, ਠੀਕ ਆ, ਠੀਕ ਆ, ਸਭ ਠੀਕ ਹੈ।
ਹੋਰ ਬਾਈ ਠੀਕ ਠਾਕ ਆ ਘਰ ਪਰਿਵਾਰ ਜੀ? ਅੱਛਾ ਬਾਈ, ਮੈਨੂੰ ਐਂ ਦੱਸੋ, ਪਹਿਲਾਂ ਮੈਂ ਸਾਰਿਆਂ ਤੋਂ ਪਹਿਲੀ ਗੱਲ ਹੀ ਸਟਾਰਟਿੰਗ ਵਿੱਚ ਕਰਦੇ ਆ, ਆਪਣੇ ਲਈ ਜ਼ਮੀਨ ਕਿੰਨੀ ਹੈ ਜਿਹੜੀ ਖੇਤੀ ਕਰਦੇ ਆ ਘਰ ਦੀ?
ਘਰ ਦੀ 18.5 ਮੈਂ ਗਿਆ,
18.5 ਵਿੱਘੇ ਖੇਤੀ, ਉਦੋਂ ਬਾਅਦ ਠੇਕੇ ਠੁਕੇ ਤੇ ਲੱਗੇ ਵੀ ਕਰਦੇ?
ਠੇਕੇ 4 ਕੁ ਕਿੱਲੇ ਠੇਕੇ ਦੇ
ਅੱਛਾ, ਹੋਰ ਆਪਣੇ ਘਰੇ ਡੰਗਰ ਪਸ਼ੂ?
ਮੱਝਾਂ ਵੀ ਹੈਗੀਆਂ, ਮੱਝਾਂ 7 ਨੇ।
ਮੱਝਾਂ ਕਿੰਨੀਆਂ ਕੁ ਨੇ ਬਾਈ? ਦੇਖ ਲਓ ਦੋਸਤੋ ਵੀ ਬਾਈ ਕਹਿੰਦਾ ਆਪਣੇ ਲਈ 18.5 ਵਿੱਘੇ, ਯਾਨੀ ਕਿ ਜੇ ਆਪਾਂ ਲਾਈਏ ਇਹ ਸਾਢੇ ਤਿੰਨ ਕੁ ਕਿੱਲੇ ਵਾਹਣ ਬਣਦਾ ਗਾ। ਇਹ ਬਾਈਆਂ ਕੋਲੇ 3 ਕੁ ਕਿੱਲੇ ਆਪਣੀ ਖੇਤੀ ਆ, ਵਧੀਆ ਝੋਟੇ ਦਾ ਸਿਰ ਜ਼ਮੀਨ ਆ, ਸੋਹਣੀ ਖੇਤੀ ਕਰਦੇ ਨੇ ਬਾਈ ਹੁਣੀ, ਵਾਹਣ ਠੇਕੇ ਤੇ ਲੈ ਕੇ ਵੀ ਕਰਦੇ ਨੇ, ਮੀਡੀਅਮ ਕਿਸਾਨ ਨੇ। ਪਰ ਕਹਿੰਦਾ ਵੀ 7-8 ਡੰਗਰ ਸਾਡੇ ਲਈ ਮੱਝਾਂ ਵੀ ਹੈਗੀਆਂ ਨੇ, ਤੇ ਪਰ ਉਹ ਹੋਣ ਦੇ ਬਾਵਜੂਦ ਵੀ ਯਾਰ ਲੋਕ ਅਮਰੀਕਾ ਕੈਨੇਡਾ 'ਚ ਜਾ ਕੇ ਤਾਂ ਵਧੀਆ ਕੰਮ ਕਰਦੇ ਨੇ, ਕੋਈ ਵੀ ਲੇਬਰ ਦਾ ਕੰਮ ਆ ਜਾਂ ਹੋਰ ਕਿਸੇ ਤਰ੍ਹਾਂ ਦਾ ਵੀ, ਤੇ ਉਹਦਾ ਕਰਦੇ ਨੇ, ਪਰ ਉਰੇ ਸਾਡੇ punjab ਦੀ ਧਰਤੀ ਤੇ ਰਹਿ ਕੇ ਨਹੀਂ ਕਰਦੇ। ਬਾਈ ਹੁਣੀ ਤਾਂ ਉਰੇ ਰਹਿ ਕੇ ਵੀ ਬੱਕਰੀਆਂ ਚਾਰਦੇ ਨੇ। ਤੇ ਆਪਾਂ ਬਾਈ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਆਪਾਂ ਜਿਹੜਾ ਬੱਕਰੀਆਂ ਵਾਲਾ ਸਿਸਟਮ ਹੈ, ਇਹ ਆਪਾਂ ਕੈ ਕੁ ਸਾਲ ਹੋ ਗਏ ਤੁਹਾਨੂੰ ਚਾਰਦੇ ਨੂੰ?
ਪਹਿਲਾਂ ਤਾਂ ਮੈਂ ਬਚਪਨੇ ਦੀ ਚਾਰੀਆਂ ਨੇ, ਬਚਪਨੇ ਤੋਂ ਬਾਅਦ ਫਿਰ ਅੱਛੀ ਚ ਮੈਂ ਵੇਚਤੇ ਜੇ ਮੰਨ।
ਅੱਛਾ, ਯਾਨੀ ਬਚਪਨੇ ਤੋਂ, ਮਤਲਬ ਕਿੰਨੇ ਕੁ ਸਾਲ ਦਾ ਸੀ ਤੂੰ ਜਦੋਂ ਚਾਰਨ?
ਮੈਂ ਤਾਂ ਕਿਵੇਂ ਜਵਾਕ ਛੋਟਾ ਹੁੰਦਾ ਬਚਪਨ ਦੇ ਕਿੱਦਾਂ ਸਕੂਲ ਜਾਣ ਲੱਗ ਜਾਂਦਾ, ਮੈਂ ਉਦੋਂ ਹੀ ਮੰਨ।
ਠੀਕ ਆ, ਠੀਕ ਆ।
ਹਾਂ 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 ਹਾਂ।
ਯਾਨੀ 6-7 ਸਾਲ ਦਾ ਬੱਚਾ ਸਕੂਲ ਜਾਣ ਲੱਗ ਜਾਂਦਾ, ਉਦੋਂ ਚਾਰਨ ਲੱਗ ਗਿਆ ਸੀ। ਇਹ ਪਹਿਲਾਂ ਬਈ ਆਪਣੇ ਪਰਿਵਾਰ 'ਚ ਹੁੰਦੀਆਂ ਦੀਆਂ ਬੱਕਰੀਆਂ?
ਸਾਡੇ ਸਾਕਿਆਂ ਦੇ ਹੁੰਦੇ ਸੀ ਪਿੰਡ।
ਅੱਛਾ ਅੱਛਾ, ਜਦੋਂ ਆਪਣੇ ਪੁਰਾਣੇ ਪਿੰਡ ਰਹਿੰਦੇ ਤੇ।
ਗੁਆਂਢੀਆਂ ਦੇ। ਹਾਂ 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 ਹਾਂ।
ਠੀਕ ਹੈ।
ਬੱਕਰੀਆਂ ਭੇਡਾਂ ਹੁੰਦੀਆਂ, ਬਸ ਉਹਨਾਂ ਨਾਲ ਮੈਂ ਛੋਟਾ ਜਿਹਾ ਆਉਣ ਲੱਗ ਗਿਆ। ਉਦੋਂ ਮੇਰੇ ਘਰੇ ਮੈਨੂੰ ਬਥੇਰਾ ਹਟਾਉਂਦੇ ਹੁੰਦੇ ਨੇ।
ਅੱਛਾ ਅੱਛਾ। ਯਾਨੀ ਸਗਿਆਂ ਦੇ ਉਹ ਵੀ ਬਾਈ ਜ਼ਿਮੀਂਦਾਰੀ ਤੇ ਜਿਹਨਾਂ ਕੋਲੇ ਬੱਕਰੀਆਂ ਭੇਡਾਂ ਹੁੰਦੀਆਂ ਤੇ ਕਿੰਨੀਆਂ ਕੁ ਹੁੰਦੀਆਂ ਨੇ ਬਾਈ?
ਹਾਂ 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 ਹਾਂ। ਉਹਨਾਂ ਕੋਲ ਤਾਂ ਖਾਸਾ ਮਾਲ ਹੁੰਦਾ ਸੀ, ਮੈਨੂੰ ਲੱਗਦਾ ਬੱਕਰੀਆਂ ਵਿੱਚ ਭੇਡਾਂ ਹੁੰਦੇ ਹੋਏ ਮੇਰਾ ਬਾਹਲੀ 50, ਘੱਟੋ ਘੱਟ 50 60।
ਅੱਛਾ ਬਾਈ, ਜੇ ਆਪਾਂ ਗੱਲ ਕਰੀਏ ਬੱਕਰੀਆਂ ਦੀ ਕੁਆਲਿਟੀ ਬਾਰੇ, ਉਦੋਂ ਜਿਹੜੀ ਬੱਕਰੀਆਂ ਦੀ ਕੁਆਲਿਟੀ ਸੀ ਹੁਣ ਵਾਲੀਆਂ ਬੱਕਰੀਆਂ ਨਾਲੋਂ?
ਹੁਣ ਵਾਲੀਆਂ ਬੱਕਰੀਆਂ ਤਾਂ ਦੇਸੀ ਸੀਆਂ।
ਅੱਛਾ।
ਤੇ ਹੁਣ ਆਪਣੇ ਚੰਨੋ ਮੇਲਾ ਲੱਗਿਆ ਸੀ ਕਦੋਂ, ਕੈਪਟਨ ਦੀ ਕਾ 2017 ਚ ਸਰਕਾਰ ਬਣੀ ਸੀ, ਉਹ ਆਪਣਾ ਮੁਕਤਸਰ ਲੱਗਦਾ ਸੀ ਤੇ ਉਹ ਚੰਨੋ ਲੱਗਿਆ ਸੀ।
ਠੀਕ ਹੈ ਜੀ। ਹਾਂ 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 ਹਾਂ। ਚੰਨੋ ਲੱਗਾ ਜੀ, ਠੀਕ ਹੈ ਜੀ।
ਤੇ ਚੰਨੋ ਉੱਥੇ ਮੇਰੇ ਨਾਲ ਆ ਗਿਆ ਗੁਰਖਾਂ ਦਾ ਡਾਕਟਰ, ਉਹ ਬਾਬਾ ਆੜੀ ਹੈਗਾ।
ਠੀਕ ਹੈ ਜੀ।
ਉਹ ਅੱਖਰੇ ਮੇਰੇ ਕੋਲ ਆ ਗਿਆ, ਅਸੀਂ ਬੈਠੇ ਜਾਂ ਉਹ ਮੈਨੂੰ ਕਹਿੰਦਾ ਯਾਰ ਬੱਕਰੀਆਂ ਕਿਹੜੀਆਂ ਵਧੀਆ ਨਸਲ ਦੀਆਂ ਨੇ, ਬਾਹਰੇ ਕੱਢ ਕੇ ਦਿਖਾ ਦੇ ਮੈਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਮੈਂ ਬਾਹਰੇ ਕੱਢਤੀਆਂ, ਕਿਹੜੀਆਂ ਮੈਨੂੰ ਵਧੀਆ ਲੱਗਿਆ ਮੈਂ ਨਾ ਕਰਨਾ।
ਅੱਛਾ ਅੱਛਾ ਜੀ। ਹਾਂਜੀ ਹਾਂ।
ਉਹ ਫਿਰ ਮੈਂ ਬਾਹਰੇ ਕੱਢੀਆਂ, ਉਹ ਮੈਨੂੰ ਕਹਿੰਦਾ ਯਾਰ ਚੱਲ ਤਾਂ ਆਪਾਂ ਤੜਕੇ ਗੱਲ ਕਰਾਂਗੇ।
ਹਾਂ ਹਾਂ। ਹਾਂ ਹਾਂ।
ਦੂਏ ਦਿਨ ਤੜਕੇ ਮੈਨੂੰ ਫੋਨ ਕਰਤਾ।
ਠੀਕ ਹੈ ਜੀ।
ਮੈਂ ਕਿਹਾ ਡਾਕਟਰ ਮੈਂ ਨਹੀਂ ਜਾ ਸਕਦਾ, ਮੈਨੂੰ ਕੰਮ ਆ। ਮੈਨੂੰ ਕਹਿੰਦਾ ਜੇ ਤੂੰ ਕਿਰਾਏ ਕਰੂ ਤੋਂ ਡਰਦਾ ਮੈਂ ਕਿਰਾਇਆ ਦੇ ਦੂੰ, ਮੈਂ ਮੇਰੇ ਪੱਲੋਂ ਕਿਰਾਇਆ ਦੇਊਂਗਾ।
ਅੱਛਾ ਜੀ।
ਮੈਂ ਕਿਹਾ ਮੈਂ ਨਹੀਂ ਜਾ ਸਕਦਾ, ਤੂੰ ਬੰਦਾ ਹੋਰ ਦੇਖ ਲੈ।
ਵੀ ਮੈਂ ਤਾਂ ਲੈ ਕੇ ਚੱਲੀ ਹੈ।
ਹਾਂ ਵੀ ਮੇਲੇ ਤੇ ਆਦਮੀ ਲੈ ਕੇ ਚੱਲਾਂਗੇ।
ਠੀਕ ਹੈ ਜੀ।
ਤੇ ਚੱਲ ਇੱਕ ਸਾਡੇ ਨਾਲ ਜੱਗਾ ਹੋ ਗਿਆ, ਇੱਕ ਰੂਪ ਲੰਬਰਦਾਰ, ਇੱਕ ਜਾਂਟੀ।
ਠੀਕ ਹੈ ਬਾਈ।
ਤੇ ਕਹਿੰਦੇ ਅਸੀਂ ਲੈ ਕੇ ਜਾਵਾਂਗੇ ਤਿੰਨੇ।
ਠੀਕ ਹੈ ਜੀ।
ਤਿੰਨੇ ਵੀ ਇਹਨਾਂ ਨੇ ਜੇ ਤਾਂ ਤਿੰਨੇ ਅੱਡੋ ਅੱਡੀ ਨਾਂ ਤੋਂ ਲਿਖਿਆ ਆਉਂਦੇ ਫੇਰ ਤਾਂ ਉਹ ਤਿੰਨੇ ਵੀ ਹੋ ਸਕਦੀ ਜਾਂ ਆ ਸਕਦੀਆਂ ਨੇ।
ਹਾਂ ਹਾਂ। ਹਾਂ ਹਾਂ।
ਤੇ ਇਹਨਾਂ ਨੇ ਇੱਕ ਨਾਂ ਤੋਂ ਲਿਖਿਆ ਸੀ ਕਿਤੇ ਆਪਾਂ।
ਇੱਕ ਦੋ ਤੇ ਤਿੰਨੇ ਬੱਕਰੀਆਂ ਦੀ ਐਂਟਰੀ ਕਰਾਤੀ।
ਹਾਂ, ਇੱਕ ਉਹ ਕਿਵੇਂ ਆਪਾਂ ਨੂੰ ਕੱਢ ਦਿੰਦੇ ਨੇ ਕਬੱਡੀ ਚ ਲਾ ਲਾ ਕਿਸੇ ਕੰਮ ਚ ਲਾ ਤਾ, ਉਹ ਦੋ ਕੱਢਤੀਆਂ।
ਹਾਂ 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 ਹਾਂ। ਦੋ ਕੱਢਤੀਆਂ ਉਹਨਾਂ ਨੇ।
ਉਹ ਉਹਨਾਂ ਦੀ ਮਾਤਾ ਤਾਂ ਮਰ ਗਈ ਤੇ ਮੇਰੇ ਕੋਲ ਹੁਣ ਵੀ ਉਹਨਾਂ ਦੀ ਨਸਲ ਹੈਗੀ ਆ।
ਠੀਕ ਆ। ਅੱਛਾ।
ਉਹਨੇ ਜੀ ਮੇਲੇ ਚ ਉਹ ਦੂਜੇ ਨੰਬਰ ਤੇ ਆ ਗਈ।
ਦੂਜੇ ਨੰਬਰ ਤੇ ਬਾਈ ਬਰੀਡ ਤੇ ਨਸਲ।
ਨਸਲ ਚ ਫਿਰ ਦੂਜੇ ਨੰਬਰ ਤੇ ਆਈ।
ਠੀਕ ਆ, ਠੀਕ ਆ।
ਉਹ ਭਾਈ ਮੇਲਾ ਆ ਇੱਕ ਕਹਿੰਦਾ ਅੱਜ ਬੱਕਰੀ 2-2.5 ਲੱਖ ਦੀ ਵਿਕਦੀ ਆ, ਉਹ ਵੀ ਅਸੀਂ ਮੈਨੂੰ 50-60 ਹਜ਼ਾਰ ਮੰਗ ਲੈਂਦੇ, ਸਾਡੀ ਵਿਕਦੀ ਸੀ ਉੱਥੇ।
ਹਾਂ ਹਾਂ। ਹਾਂ। ਠੀਕ ਹੈ ਜੀ।
ਤੇ ਉੱਥੇ ਸਾਨੂੰ 11,000 ਰੁਪਇਆ ਸਾਨੂੰ ਉਹਦਾ ਇਨਾਮ ਮਿਲਿਆ।
ਠੀਕ ਹੈ ਜੀ। ਜੇ ਆਪਾਂ ਹੁਣ ਗੱਲ ਕਰੀਏ ਇਹਨਾਂ ਬੱਕਰੀਆਂ 'ਚ ਵੀ ਉਹਨਾਂ ਬੱਕਰੀਆਂ ਦੇ ਮੁਕਾਬਲੇ ਦੀ ਕੋਈ ਬੱਕਰੀ ਹੈ?
ਹੈਗੀ ਆ, ਆਹ ਤਾਂ ਉਹਦੀ ਧੀ ਆ, ਇੱਕ ਰਹਿ ਜਾਂਦੀ ਆ। ਇੱਕ ਇੱਕ ਉਹ ਅੰਦਰ ਹੋਰ ਮੈਂ ਤੁਹਾਨੂੰ ਦਿਖਾ ਦਿੰਦਾ ਗਾ।
ਠੀਕ ਆ। ਠੀਕ ਆ।
ਹਾਂ,
ਇਹ ਉਹ ਬੱਕਰੀ ਦੀ ਧੀ ਆ।
ਹਾਂ, ਉਹ ਬੱਕਰੀ ਧੀ ਆ। ਇਹ ਚਾਰ ਤੇ ਬੱਚੇ ਇਹਦੀ ਮਾਂ ਉਹਨੂੰ ਚਾਰ ਦਿੱਤੇ ਤੇ।
ਅੱਛਾ, ਜਿਹੜੀ ਇਹਦੀ ਮਾਂ ਜਾਣੀ ਕਿ ਉਹਨੇ 11,000 ਰੁਪਇਆ ਮੇਲੇ ਦੇ ਵਿੱਚ ਸੈਕਿੰਡ ਪ੍ਰਾਈਜ਼ ਜਿੱਤਿਆ ਸੀਗਾ 2017 ਮਿਲੇ।
ਹਾਂ ਉਹ ਹਾਂ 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 ਹਾਂ, ਇਹ ਇੱਕ ਆ ਉਹਦੀ ਅਸਲ।
ਉਹ ਬੱਕਰੀ ਦੀ ਨਸਲ ਆ ਚੱਲ ਰਹੀ ਹੈ ਇੱਕ।
ਹਾਂ ਹਾਂ ਹਾਂ।
ਜੇ ਆਪਾਂ ਬਈ ਇਹਨਾਂ ਦਾ ਕੱਦ ਦੀ ਗੱਲ ਕਰੀਏ, ਇਹਨਾਂ ਦਾ ਕੱਦ ਤਕਰੀਬਨ ਕਿੰਨਾ ਕੁ ਚਲਿਆ ਜਾਂਦਾ ਗਾ?
ਤਾਂ ਚੋ 40 ਇੰਚ ਬਹੁਤ ਮੰਨਦੇ ਨੇ ਮੰਨ ਆਮ ਜੀ ਕੁੜੀ ਵੀ ਮੰਨਦੇ ਨੇ ਵਧੀਆ।
ਅੱਛਾ। ਅੱਛਾ, ਬੱਕਰੇ ਦਾ 45, 47, 48 ਤੱਕ ਵੀ ਚਲਿਆ ਜਾਂਦਾ ਹਨਾ।
ਹਾਂ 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 ਹਾਂ
ਤੇ ਦੂਸਰੀ ਗੱਲ ਇਹ ਆ ਵੀਰੇ ਵੀ ਹੁਣ ਜੇ ਆਪਾਂ ਗੱਲ ਕਰੀਏ ਨਾ ਬੱਕਰੀਆਂ ਦੇ ਵਿੱਚ, ਤੁਹਾਡਾ ਤਾਂ ਲੰਬਾ ਤਜਰਬਾ, ਤੁਸੀਂ ਕਹਿੰਦੇ ਵੀ 5-6 ਸਾਲ ਦੀ ਉਮਰ ਸੀ ਮੇਰੀ ਜਦੋਂ ਚਾਰਨ ਲੱਗੇ ਸੀ।
ਹਾਂ।
ਤੇ ਵੀ ਜੇ ਆਪਾਂ ਇਹ ਗੱਲ ਕਰੀਏ ਮੇਨ ਬਿਮਾਰੀ ਬਮੂਰੀ ਜਿਹੜੀ ਬੱਕਰੀਆਂ ਦੇ ਵਿੱਚ ਕੀ ਆਉਂਦੀ ਆ?
ਬਈ ਮੈਂ ਤਾਂ ਇਹ ਗੱਲ ਮੰਨਦਾ ਵੀ ਕਿਹੜੀ ਬਾਹਰੇ ਫਿਰਦੀ ਆ, ਉਹਨੂੰ ਕਾਹੀ ਲੋੜ ਹੀ ਨਹੀਂ ਹੈਗੀ।
ਹਾਂ ਹਾਂ, ਲੋੜ ਨਹੀਂ ਗਾ ਦੀ।
ਹਾਂ ਹਾਂ ਹਾਂ।
ਠੀਕ ਆ।
ਹੁਣ ਮੈਂ ਤਾਂ ਮਤਲਬ ਹੁਣ ਕਹਿੰਦੇ ਨੇ ਜੂਨਾਂ ਵਾਲੀ ਦਵਾਈ ਦੇ ਦੇ, ਫਲਾਣਾ ਦੇ ਦੇ, 100 ਦਾ ਅੱਗੇ ਸਵਾਹ ਖਾਂਦੀ ਹੈ, ਠੀਕ ਹੈ, ਮੈਂ ਤਾਂ ਕਦੇ ਦਿੱਤੀ ਵੀ ਨਹੀਂ ਹੈਗੀ।
ਹਾਂ, ਆਹੋ ਆ, ਯਾਨੀ ਬਾਹਰੇ ਤੁਰਦਾ ਫਿਰਦਾ ਪਸ਼ੂ ਦਾ ਹਜ਼ਾਰ ਤਰ੍ਹਾਂ ਦਾ ਕੋਈ ਜੜੀ ਬੂਟੀ ਖਾਂਦਾ।
ਹਾਂ ਹਾਂ, ਪਰ ਛੱਡਦਾ ਮੈਂ ਉਹ ਬਿਠਾ ਕੇ ਜ਼ਿਆਦੇ ਰੱਖਦਾ ਕਿ ਮੈਂ ਟੋਬੇ ਟਾਬੇ ਤੇ ਬਹਿ ਜਾਂਦੇ ਛੱਡੂ ਚਾਰੂੰਗਾ ਮੈਂ 2 ਕੁ ਘੰਟੇ, ਮੈਂ ਘਰੇ ਸਮਾਨ ਪਾਉਣਾ ਯਾਰ। ਕਮਾਈ ਦੀ ਗੱਲ ਤਾਂ ਯਾਰ ਮੈਂ ਤੈਨੂੰ ਹੋਰ ਦੱਸਦਾ, ਜੇ ਮੇਰੇ ਕੋਲ 10 ਬੱਚੇ ਨੇ ਜਾਂ 20 ਨੇ, ਘੱਟੋ ਘੱਟ ਖਰਚਾ ਖਾ ਕੇ ਕੱਢ ਕੇ ਇੱਕ ਬੱਚਾ, ਜੇ 20 ਬੱਚੇ ਨੇ 20,000 ਆਮਦਨ ਛੱਡਦਾ ਮਹੀਨੇ ਦੀ, ਇੱਕ ਬੱਚੇ ਨੇ 1000 ਰੁਪਇਆ ਕੱਢਣਾ ਹੀ ਕੱਢਣਾ।
ਹਾਂਜੀ ਹਾਂਜੀ,
ਜੇ ਭਾਈ ਰੱਬ ਕੋਈ ਉਹੀ ਗੱਲਬਾਤ ਹੋ ਜੇ, ਉਹ ਗੱਲ ਹੈਗੀ ਆ ਵੱਖਰੀ।
ਠੀਕ ਆ, ਮਹੀਨੇ ਦਾ। ਆ ਉਹਦਾ ਕੁਦਰਤੀ ਕੋਈ ਔਰ ਸੌਰ ਹੋ ਗਈ, ਉਹਦਾ ਚਲੋ ਸੱਚੇ ਪਾਤਸ਼ਾਹ ਦੇ ਹੱਥ ਨੇ ਗੱਲ ਆ।
ਹਾਂ ਹਾਂ, ਇੱਕ ਆਇਆ ਅਸੀਂ ਘੱਟੋ ਘੱਟ 10-15 ਹਜ਼ਾਰ ਤੋਂ ਘੱਟ ਵੇਚਦੇ, ਛੋਟਾ ਬੱਚਾ ਤਾਂ ਅਸੀਂ ਵੇਚਦੇ ਨਹੀਂ।
ਅੱਛਾ, ਜ਼ਿਆਦਾ ਵੇਚਦੇ ਬੱਚੇ ਨੂੰ।
ਬੱਕਰੇ ਵੇਚਦੇ ਹਾਂ, ਹੁਣ ਮੇਰੇ ਕੋਲੇ 18 ਨੇ ਮੰਨ, 18 ਨੇ, 18 ਚ ਉਹਨਾਂ ਚੋਂ 14 ਨਾ ਉਹ 12 ਮੇਮਣੇ ਉੱਥੇ ਨੇ, 18 ਉਰੇ ਆ ਫਿਰਦੇ ਨੇ ਜਿਹੜੇ।
ਹਾਂ ਹਾਂ ਜੀ। ਹਾਂਜੀ, 12 ਦੇ 18 30 ਹੋ ਗਏ ਜਾਨੀ ਮੇਨ।
ਨਹੀਂ, ਹੁਣ ਆਹ ਪੱਠਾ ਨੇ, ਹੁਣ ਇਹ 9 ਨੇ, ਇਹ 9 ਕਦੋਂ ਗੱਭਣਾ ਹੋ ਗਿਆ ਤੇ ਉਦੋਂ ਉਹ ਵੇਚ ਦੇਣੀਆਂ ਨੇ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਇੱਥੇ ਬੱਕਰੇ ਫਿਰਦੇ ਨੇ, ਆਹੋ 7-8 ਬੱਕਰੇ ਨੇ, ਤੇ ਬੱਕਰੇ ਮੈਂ ਕੁਰਬਾਨੀ ਵੇਲੇ ਵੇਚ ਦੂੰ।
ਠੀਕ ਆ ਠੀਕ ਆ। ਅੱਛਾ, ਜਦੋਂ ਮਲੇਰਕੋਟਲੇ ਆਪਣੇ ਕੁਰਬਾਨੀ।
ਹਾਂ, ਕੁਰਬਾਨੀ ਆਉਂਦੀ। ਹਾਂ
ਜੇ ਆਪਾਂ ਗੱਲ ਕਰੀਏ ਬਈ ਹੁਣ ਇਹ ਪੱਠ ਤੁਸੀਂ ਸੂਣ ਵੇਲੇ ਵੇਚੋਗੇ, ਉਹਦੀ ਆਪਾਂ ਮੀਡੀਅਮ ਕੀਮਤ ਜੀ ਲਾਈਏ ਵੀ ਹਾਂ ਇੰਨੀ ਕੁ ਐਸਟੀਮੇਟ।
ਹਾਂ, ਅੱਜ ਅੱਜ ਅੱਜ
ਅੱਜ ਨਹੀਂ, ਜਦੋਂ ਸੂਣ ਵੇਲੇ ਤੇ ਅੱਜ ਵੀ, ਅੱਜ ਦੀ ਵੀ ਦੱਸੋ ਜਦੋਂ ਸੂਣ ਵੇਲੇ ਜੇ ਆਪਾਂ ਲਾਈਏ।
ਅੱਜ ਦਾ ਯਾਰ ਇਹ ਜੇ ਲਾਈਏ ਆਮ ਦਰਮਿਆਨੀ ਜੀ, ਉਹ ਜਾਂ ਆਪਾਂ ਗੱਪ ਜਿਆਦਾ ਬਾਹਰ ਬਦਲਣ ਦੀ ਲੋੜ ਨਹੀਂ, ਤੇ 12 ਤੋਂ ਲਾ ਕੇ 15,000 ਤੱਕ ਵਿਕ ਸਕਦੀ।
ਹਾਂ ਹਾਂ, ਅੱਛਾ, 12 ਤੋਂ ਲਾ ਕੇ। ਕਿੰਨੇ ਮਹੀਨੇ ਦਾ ਬੱਚਾ ਇਹ?
ਇਹ 10 ਮਹੀਨੇ ਦਾ।
10 ਮਹੀਨੇ ਦਾ ਬੱਚਾ, ਯਾਨੀ 15,000 ਦਾ ਜੇ ਵਿਕ ਸਕਦਾ। ਜੇ ਆਪਾਂ ਸੂਣ ਵੇਲੇ ਇਹੀ ਪੱਠ ਲਾਈਏ ਤਾਂ ਇਹ ਕਿੰਨੇ ਪੈਸਿਆਂ ਦੀ ਵਿਕ ਸਕਦੀ ਹੈ ਜੀ?
ਯਾਰ ਬਾਈ ਤਾਂ ਮੈਂ ਤੈਨੂੰ ਕਹਿੰਦਾ ਨਹੀਂ, 25 ਤੋਂ ਲਾ ਕੇ 30 ਦੀ ਤੱਕ ਘੱਟੋ ਘੱਟ ਵਿਕਦਾ।
ਘੱਟੋ ਘੱਟ ਆ। ਪਰ ਬਾਈ ਇੱਕ ਗੱਲ ਆ ਵੀ ਜਿਵੇਂ ਤੁਸੀਂ ਦੱਸਦੇ ਹੋ ਵੀ ਆਪਣੀਆਂ ਜਿਹੜੀਆਂ ਬੱਕਰੀਆਂ ਨੇ ਉਹ ਮੇਲੇ ਦੇ ਵਿੱਚ ਵੀ ਪ੍ਰਾਈਜ਼ ਜਿੱਤੇ ਹੋਏ ਨੇ ਤੇ ਉਹਨਾਂ ਦੀ ਨਸਲ ਤੁਸੀਂ ਅੱਗੇ ਵਧਾ ਰਹੇ ਹੋ, ਪਰ ਯਾਰ ਵੀ ਵਿੱਚ ਤਾਂ ਇੱਥੇ ਆਪਾਂ ਦੇਖਦੇ ਆ, ਮੈਂ ਵੀਡੀਓ ਦੇਖਦਾ ਰਹਿਣਾ ਬੱਕਰੀਆਂ ਵਾਲੇ ਵੀਰਾਂ ਦੀ, ਉਹ 2-2 ਲੱਖ ਵਾਲੀ ਗੱਲ ਕਰਦੇ ਨੇ।
ਹਾਂ, ਉਹ ਤਾਂ ਯਾਰ ਮੈਂ ਨਹੀਂ ਉਹ ਗੱਲ ਸੱਚ ਮੰਨਦਾ।
ਅੱਛਾ,
ਹਾਂ, ਆਪਣੇ ਕੋਲ ਨਹੀਂ ਹਾਂ ਇਹ ਗੱਲ।
ਤੁਸੀਂ ਦੇਖ ਸਕਦੇ ਹੋ ਦਰਸ਼ਕੋ ਵੀ ਚਲੋ ਆਪਾਂ ਉਹ ਵੀਰਾਂ ਨੂੰ ਕਿਸੇ ਨੂੰ ਨਿੰਦਦੇ ਨਹੀਂ ਹੈਗੇ, ਅਗਲੇ ਦਾ ਆਪਦਾ ਕੰਮ ਕਰਨ ਦਾ ਤਰੀਕਾ, ਬਾਈ ਦਾ ਆਪਦਾ ਕੰਮ ਕਰਨ ਦਾ ਤਰੀਕਾ।
ਸਾਡੀ ਤਾਂ 2 ਲੱਖ ਦੀ ਕੋਈ ਵਿਕੀ ਨਹੀਂ, 35-40 ਹਜ਼ਾਰ ਦੀ ਜ਼ਰੂਰ ਵਿਕੀ ਹੈ।
ਜੇ ਬਾਈ ਬੋਲੇ ਗੱਲ ਕਰਦੇ ਆ ਬੱਕਰੀਆਂ ਦੀ ਉਮਰ ਦੀ, ਬੱਕਰੀ ਦੀ ਉਮਰ ਕਿੰਨੀ ਕੁ ਹੁੰਦੀ ਹੈ ਤਕਰੀਬਨ?
ਯਾਰ ਉਹ ਮੈਨੂੰ ਲੱਗਦਾ 10 15 15 ਕੁ ਸਾਲ ਦੇ ਘੱਟੋ ਘੱਟ।
15 ਕੁ ਸਾਲ ਦਾ ਜਿਉਂ ਜਾਂਦੀ ਆ ਇਹ।
ਹਾਂ ਹਾਂ ਹਾਂ
ਠੀਕ ਹੈ ਜੀ।
ਹਮ।
ਤੇ ਦੂਸਰੀ ਗੱਲ ਇਹ ਆ ਵੀ ਜਿਹੜਾ ਇਹਦਾ ਉਹ ਹੁੰਦਾ ਗਾ ਆਪਣਾ ਕੀ ਕਹਿੰਦੇ ਨੇ ਸੂਏ ਦਾ ਪੀਰੀਅਡ, ਇਹ ਸਾਲ ਦੇ ਵਿੱਚ ਕਹਿੰਦੇ ਦੋ ਵਾਰੀ ਬੱਚੇ ਦੇ ਦਿੰਦੀ ਆ।
ਨਹੀਂ, ਉਹ ਦੋ ਵਾਰੀ ਵਾਲੀ ਗੱਲ ਨਹੀਂ ਵਧੀਆ ਹੈਗੀ। ਇਹਦੇ ਵਿੱਚ ਥੋੜਾ ਘਣਾ 5-4 ਮਹੀਨੇ ਬਾਅਦ ਬੱਚਾ ਵੀ ਪਾਲਣਾ ਆਪਾਂ ਨੇ।
ਅੱਛਾ ਜੀ। ਠੀਕ ਆ।
ਬੱਚਾ ਵੀ ਪਾਲਣਾ, ਫਿਰ ਉਹ ਤਾਂ ਜੇ ਆਪਾਂ ਦੋ ਸੂਏ ਲਵਾਂਗੇ ਫਿਰ ਇਹਨੂੰ ਵਿੱਚ ਦੀ ਉਹ ਨਹੀਂ ਮਿਲ ਰਿਹਾ, ਗੈਪ ਨਹੀਂ ਪੈ ਰਿਹਾ।
ਗੈਪ ਨਹੀਂ ਮਿਲਦਾ ਤੇ ਬੱਕਰੀ ਦਾ ਯਾਨੀ ਕਿ ਉਹ ਨਾ ਬੱਚਾ ਪਲੇ।
ਹਾਂ, ਨਾ ਫਿਰ ਉਹ ਬੱਚਾ ਪਾਲ ਰਿਹਾ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਵੀ 1.5 ਸਾਲ ਦੇ ਵਿੱਚ ਇੱਕ ਦੋ ਸੂਏ।
ਹਾਂ, ਦੋ ਦੋ, ਹਾਂ, ਤੇ ਫਿਰ 5-4 ਮਹੀਨੇ ਬੱਚੇ ਨੂੰ ਚੁੰਘਾਉਣਾ ਵੀ ਚਾਹੀਦਾ। ਮੈਂ ਤਾਂ ਚੋਂਦਾ ਨਹੀਂ ਹੈਗਾ, ਘਰੇ ਨੀ ਵਰਤਦਾ ਨਹੀਂ ਹੈਗਾ ਹੁਣ ਦੁੱਧ ਮਾੜਾ ਮੋਟਾ।
ਠੀਕ ਆ। ਅੱਛਾ, 5-4 ਮਹੀਨੇ ਬੱਚੇ ਨੂੰ ਵੀ ਜਗਾਓ।
ਹਾਂ।
ਤੇ ਜੇ ਆਪਾਂ ਗੱਲ ਕਰੀਏ ਦੁੱਧ ਵਾਲੀ, ਦੁੱਧ ਦਾ ਮਸਲੇ ਦੇ ਵਿੱਚ ਕਿੰਨਾ ਕੁ ਦੁੱਧ ਦੇ ਦਿੰਦੀ ਆ ਬੱਕਰੀ ਵੱਧ ਤੋਂ ਵੱਧ?
ਫਿਰ ਮੈਂ ਤਾਂ ਪਹਿਲਾਂ ਪਹਿਲਾਂ ਬੱਕਰੀਆਂ ਕੋਈ ਕੋਈ ਟਾਵੀ ਟਾਵੀ, ਕਿਵੇਂ ਆਪਾਂ ਕਹਿੰਦੇ ਵੀ ਮੈਂ 20 ਕਿਲੋ ਲੀਟਰ ਦਿੰਦੀ ਹੈਗੀ।
ਹਾਂਜੀ।
ਇਹ ਉਹਨਾਂ ਦਾ ਬੱਕਰੀ ਦਿੰਦੀ ਸੀ 5-5 ਕਿਲੋ ਕੋਈ ਕੋਈ ਟਾਵੀ ਟਾਵੀ।
ਠੀਕ। ਟਾਮੀ ਟਾਮੀ ਕੋਈ ਬੱਕਰੀ ਦੀ।
ਹਾਂ ਹਾਂ, ਪਰ ਹੁਣ ਤਾਂ ਮੈਂ ਵੱਧ ਤੋਂ ਵੱਧ 3-2.5 ਕਿਲੋ ਦੀ ਹੱਦ ਮੰਨਦਾ ਆਹ ਹੁਣ ਦੇ ਜ਼ਮਾਨੇ 'ਚ।
ਹਾਂ। ਇਹ ਬਾਈ ਦਾ ਕੀ ਯਾਨੀ ਕਿ ਆਪਾਂ ਲਾਈਏ ਵੀ ਖੁਰਾਕ ਦਾ ਫਰਕ ਪੈ ਗਿਆ ਜਾਂ ਕੋਈ ਊਈਂ ਨਸਲ ਦਾ ਹੀ ਫਰਕ?
ਖੁਰਾਕ ਖੁਰਾਕ ਦੀ ਫਰਕ ਆ। ਪਹਿਲਾਂ ਜਾਂ ਛੋਲੇ ਛਾਲੇ ਹੁੰਦੇ, ਹੋਰ ਲਾਟਰ ਪਟਰ ਹੁੰਦਾ ਆ, ਇਹ ਉਹਦੇ ਗਮਾਰੇ ਗਮੂਰੇ ਆਹ ਅਸੀਂ ਭੈਣ ਦਾ 5 ਰੁਪਈਏ ਦੀ ਭਈ ਲੈਂਦੇ ਹੁੰਦੇ ਗਮਾਰੇ ਦੀ, ਵਿੱਚ ਹੀ ਫਲੀਆਂ ਸਭ ਕੁਛ।
ਵੀ ਉਹ ਵੀ ਬੱਕਰੀਆਂ ਖਾਈ ਜਾਂਦੇ ਗਮਾਰੇ ਦੀ। ਹਾਂ ਹੁਣ
ਹੁਣ ਨੀਰਾ ਵੀ 1000 ਨੂੰ ਮਿਲਦਾ ਗਾ, ਕਿਵੇਂ ਚੱਲੂ ਗੱਲ?
ਠੀਕ ਹੈ। ਔਰ ਯਾਨੀ ਮਹਿੰਗਾਈ ਦਾ ਉਦੋਂ ਜਿਹੜਾ ਦੌਰ ਸੀਗਾ ਉਹ ਘੱਟ ਸੀਗਾ ਤੇ ਉਦੋਂ ਕੁਝ ਗੱਲਾਂ ਆਪਣੇ ਖੇਤੀ ਸੀ ਜਿਹੜੀ ਗੁਆਰੇ ਦੀ, ਉਹ ਜਿਹੜੀ ਮਿੱਸੀ ਖੇਤੀ ਦੀ ਉਹ ਹੁੰਦੀ ਰਹਿੰਦੀ ਸੀ, ਉਹਦੇ ਕਰਕੇ ਆਪਾਂ ਨੂੰ ਸਮਾਨ ਮਿਲੀ ਜਾਂਦਾ ਸੀ।
ਹਾਂ, ਅੱਗੇ ਮੂੰਗ ਮਾਂਗ ਫਲੀ ਹੁੰਦੀ ਅਸਲ ਖਾਜੇ ਦਾ ਇਹਨਾਂ ਦੇ ਰੋਜ਼। ਹਾਂ ਹਾਂ ਹਾਂ, ਮਿਲੀ ਜਾਂਦਾ ਸੀ, ਹਾਂ।
ਹਾਂ ਜੀ। ਤੇ ਜੇ ਆਪਾਂ ਬਾਈ ਗੱਲ ਕਰੀਏ ਇਹਨਾਂ ਦੀ, ਇੱਕ ਬਾਈ ਦੰਦ ਜੇ ਦਿਖਾਉਂਦੇ ਹੁੰਦੇ ਨੇ, ਦੰਦਾਂ ਦੁੰਦਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ 'ਚ?
ਉਹ ਯਾਰ ਇਹ ਹੁਣ ਖੀਰੀ ਹੋ ਗਈ ਮੰਨ, ਫਿਰ ਦੁੱਗੀ ਹੋ ਗਈ, ਫਿਰ ਚੌਗੀ ਹੋ ਗਈ, ਫਿਰ ਚਲੋ ਸਿਰੇ ਦੰਦ ਹੋ ਗਏ ਮੰਨ, ਛੇ ਦੰਦ ਹੋ ਗਈ, ਅੱਠ ਦੰਦ ਹੋ ਗਏ, ਐਂ ਹਿਸਾਬ ਕਿਤਾਬ।
ਅੱਛਾ। ਹਾਂ ਹਾਂ, ਅੱਠ ਦੰਦਾਂ ਤੱਕ ਚਲੀ ਜਾਂਦੀ ਹੈ।
ਅੱਠ ਅੱਠ।
ਜੇ ਆਪਾਂ ਗੱਲ ਕਰੀਏ ਵੀ ਇਹ ਦੰਦਾਂ ਦਾ ਜਿਹੜਾ ਮਸਲਾ, ਇਹ ਇੱਕ ਦੋ ਦੰਦ ਕਦੋਂ ਜਾ ਕੇ ਹੁੰਦਾ ਬੱਕਰੀ ਇਹ?
ਇਹ ਇਹ ਦੋ ਦੰਦ ਮਿਲੇ 13-14 ਮਹੀਨਿਆਂ ਦੀ ਇਹ ਹੁੰਦੇ ਨੇ।
ਯਾਨੀ ਸਾਲ ਤੋਂ ਬਾਹਰ ਜਦੋਂ ਹੋ ਜਾਂਦਾ ਬੱਚਾ, ਉਦੋਂ ਇਹ ਦੋ ਦੰਦ ਹੋ ਜਾਂਦੀ ਆ।
ਹਾਂ, ਸਾਲ ਤੋਂ ਬਾਅਦ, ਹਾਂ ਹਾਂ। ਹੁਣ ਆਹ ਪੱਠਾਂ ਮੈਨੂੰ ਲੱਗਦਾ ਹਜੇ ਇੱਕ ਤਾਂ ਖੀਰੀ ਨੇ।
ਯਾਨੀ ਆਹ ਨੇ ਬਾਈ। ਠੀਕ ਆ।
ਇਹ ਹੁਣ ਘੱਟੋ ਘੱਟ ਹੁਣ 10 ਕੁ ਮਹੀਨਿਆਂ ਦੇ ਦੀ ਆ।
ਠੀਕ ਆ।
ਸਾਡੇ। ਹਾਂ ਹਾਂ
ਖੀਰੀਆਂ ਪੱਠਾਂ ਨੇ ਇਹ। ਜੇ ਆਪਾਂ ਆਹ ਗੱਲ ਕਰੀਏ ਆਹ ਬੱਕਰੀ ਦੀ, ਜਿਵੇਂ ਹੁਣ ਆਹ ਬੱਕਰੀ ਆ ਜਾ ਤੇਰੇ ਹੱਥ 'ਚ ਆਹ ਫੜੀ ਹੋਈ ਆ, ਠੀਕ ਹੈ, ਇਹ ਕੈ ਦੰਦ ਹੋਈ?
ਹਾਂ ਹਾਂ, ਇਹ ਚਾਰ ਦੰਦ।
ਚਾਰ ਦੰਦ। ਇਹਦੀ ਉਮਰ ਕਿੰਨੀ ਹੋ ਸਕਦੀ ਹੈ ਵੀਰੇ? 2 ਸਾਲ? ਜੇ ਆਪਾਂ ਗੱਲ ਕਰੀਏ ਬਈ ਇਹਨਾਂ ਦੀ ਸੂਇਆਂ ਦੀ ਵੀ, ਜਿਹੜੀਆਂ ਬੱਕਰੀਆਂ ਨੇ ਇਹਨਾਂ ਦੇ ਵਿੱਚ ਬੱਕਰੀ ਨੂੰ ਕਦੋਂ ਜਾ ਕੇ ਗੱਭਣ ਕਰਾਉਣਾ ਚਾਹੀਦਾ ਤੁਹਾਡੇ ਤਜਰਬੇ ਮੁਤਾਬਕ?
ਗੱਭਣ ਲੱਗ
ਉਹ ਘੱਟ
ਉਹ ਤਾਂ ਖੁਰਾਕ ਦੇ ਹਿਸਾਬ ਨਾਲ। ਹੁਣ ਜੇ ਆਪਾਂ ਖੁਰਾਕ ਹੀ ਨਹੀਂ ਪਾਲਾਂਗੇ ਤਾਂ ਸਾਲ ਭਰ ਦੀ ਵੀ ਜੇ ਚੰਗੀ ਖੁਰਾਕ ਪਾ ਲੇਗਾ, ਸਾਲ ਭਰ ਦੀ 40-50 ਕਿਲੋ ਦੀ ਹੋਊ, ਉਦੋਂ ਵੀ ਕਰਾ ਸਕਦਾ।
ਅੱਛਾ। ਠੀਕ ਆ।
ਤੇ ਜੇ ਹੁਣ ਖੁਰਾਕ ਹੀ ਨਹੀਂ ਪਾਵੇਂਗਾ, 2 ਸਾਲ ਰੱਖ ਲਾ, ਉਹਨੂੰ ਖੁਰਾਕ ਹੀ ਨਹੀਂ ਪਈ, ਉਹਦਾ ਕੀ ਫਾਇਦਾ?
ਠੀਕ ਆ।
ਹੁਣ ਕਿ ਬਾਹਰ ਬੰਦੇ ਝੋਟੀ 2-2.5 ਸਾਲ ਦੀ ਸਵਾ ਦਿੰਦੇ ਨੇ।
ਹਾਂ, ਇਹ ਗੱਲ ਹੈ ਕਿ ਖੀਰੀਆਂ ਝੋਟੀਆਂ ਸਵਾ ਲੈਂਦੇ ਨੇ ਬੰਦੇ।
ਹਾਂ, ਇਹ ਤਾਂ ਹਾਂ।
ਬਈ ਇੱਕ ਗੱਲ ਹੋਰ ਆ ਯਾਰ, ਉਹ ਚੱਲ ਗੱਲ ਮੈਨੂੰ ਅਜੀਬ ਜੀ ਲੱਗਦੀ ਹੈ, ਤੁਹਾਨੂੰ ਲੱਗੂਗਾ ਨਹੀਂ, ਵੀ ਆਪਾਂ ਚੰਗੇ ਜੀ ਜੱਟ ਜ਼ਿਮੀਂਦਾਰ ਆ, ਵਧੀਆ ਸਰਦੇ ਵਰਦੇ ਪਰਿਵਾਰ ਵਾਲੇ ਮੀਡੀਅਮ ਬੰਦੇ ਆ, ਸੋਹਣੀ ਖੇਤੀ ਵੀ ਆਪਣੀ ਠੇਕੇ ਵਿੱਚ ਤੇ ਲੈ ਕੇ ਵੀ ਕਰਦੇ ਆ, ਤੇ ਆਪਾਂ ਪਸ਼ੂ ਵੀ ਪਾਲਦੇ ਆ, ਪਰਿਵਾਰ ਤੁਹਾਡਾ ਘਰੇ ਵੀ ਮਿਹਨਤੀ ਆ, ਦੁੱਧ ਬਾਅਦ ਵੀ ਪਾਉਣਾ। ਯਾਰ ਇਹ ਗੱਲ ਦੇ ਵਿੱਚ ਐਂ ਵੀ ਮਹਿਸੂਸ ਹੋਇਆ ਯਾਰ ਵੀ ਯਾਰ ਆਪਾਂ ਜੱਟ ਜ਼ਿਮੀਂਦਾਰ ਆ ਯਾਰ, ਵੀ ਬੱਕਰੀਆਂ ਚਾਰਦੇ ਫਿਰਦੇ ਆ ਯਾਰ, ਸੋਟੀ ਚੱਕੀ ਯਾਰ।
ਇਹ ਤਾਂ ਯਾਰ ਬੈਲ ਲੱਗ ਗਿਆ, ਬੈਲ ਨਹੀਂ ਹੁੰਦਾ ਕਿਸੇ ਕੰਮ ਦਾ। ਹੁਣ ਆਪਾਂ ਦਾਰੂ ਪੀਣਾ ਜੀ, ਆਪਾਂ ਨੂੰ ਇਹ ਨਹੀਂ ਵੀ ਮਾੜਾ ਕੰਮ ਆ ਇਹ, ਇਹ ਤਾਂ ਆਪਣੇ ਪੀਏ ਬਣਦੇ ਨੇ ਇਹ।
ਅੱਛਾ। ਉਹਨੇ ਬਾਈ ਜੇ ਆਪਾਂ ਗੱਲ ਕਰੀਏ ਵੀ ਇਹ ਆਪਾਂ ਕਿੰਨੇ ਕੁ ਪੈਸਿਆਂ ਤੋਂ ਕੰਮ ਸਟਾਰਟ ਕਰਿਆ ਤੇ ਜਦੋਂ ਹੁਣ ਕਰਿਆ ਦੁਬਾਰੇ?
ਉਹ ਮੈਂ ਲੈ ਕੇ ਆਇਆ ਸੀ ਇਹ 4000 ਦੇ ਦੋ ਬੱਕਰੇ।
ਅੱਛਾ।
ਉਰੋਂ ਮੇਰੇ ਉਹ ਜਿਹੇ ਭਾਅ ਤੇ ਮੰਦੇ ਵਿੱਚ, ਉਰੋਂ ਬੇਗੇ ਤੋਂ ਉਹ 11,000 ਦੇ ਥੋੜੇ ਟਾਈਮ ਬਾਅਦ।
ਵੇਚਣ ਵਾਸਤੇ ਹੀ ਲੈ ਦੇ ਪਾਲ ਕੇ?
ਹਾਂ, ਪਾਲਣ ਵਾਸਤੇ।
ਠੀਕ ਹੈ ਜੀ।
ਉਦੋਂ ਮੈਂ ਵੇਚ ਕੇ ਮੈਂ 7,500 ਦੀ ਇੱਕ ਬੱਕਰੀ ਲੈ ਲਈ।
ਬੱਕਰੇ ਵੇਚ ਕੇ 7,500 ਦੀ ਬੱਕਰੀ ਲਈ।
ਹਾਂ, ਫਿਰ ਉੱਥੋਂ ਸ਼ੁਰੂ ਹੋਇਆ ਕੰਮ।
7,500 ਤੋਂ ਸ਼ੁਰੂ ਹੋ ਕੇ ਜੇ ਅੱਜ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਪੈਸਿਆਂ ਦਾ ਹੁਣ ਤੱਕ ਮਾਲ ਵੇਚਤਾ ਹੋਊਗਾ?
ਮਾਲ ਤਾਂ ਬਹੁਤ ਪੈਸਾ ਦਾ ਵੇਚਦਾ ਹੋਊ।
7-8 ਲੱਖ ਦਾ ਵੇਚਤਾ ਹੋਊ।
ਹਾਂ ਹਾਂ, ਮਾਲ ਹਾਂ।
ਯਾਨੀ 7,500 ਤੋਂ ਸਟਾਰਟ ਕਰਕੇ ਦੋਸਤੋ ਤੁਸੀਂ ਲਾ ਲਓ ਵੀ 7-8 ਲੱਖ ਦਾ ਤਾਂ ਬਾਈ ਕਹਿੰਦਾ ਮਾਲ ਵੇਚਤਾ। ਜੇ ਹੁਣ ਆਪਾਂ ਲਾਈਏ ਗੱਲ ਤੇ 2-2.5 ਲੱਖ ਦਾ ਤਾਂ ਹੁਣ ਵੀ ਆਪਣੇ ਲਵੇ ਹੈਗਾ ਹੀ ਆ।
ਨਾ ਨਾ, 2-2.5 ਲੱਖ ਦਾ 40-50 ਨਾਲ ਦੇਖ ਲੈ ਕਿੰਨੇ ਕਿੰਨੇ।
ਅੱਛਾ।
40-50 ਨਾਲ ਦੇਖ ਲੈ।
50 ਲੱਖ ਨੇ 20-20 ਹਜ਼ਾਰ ਨੂੰ ਲਾਈਏ।
10-10 ਨਹੀਂ ਲਾ ਲੈਣਾ ਹਾਂ ਵੀ।
4 ਲੱਖ ਦਾ ਸਮਾਨ ਆ ਬਾਈ ਦੋਸਤੋ 7,500 ਤੋਂ ਸ਼ੁਰੂ ਕਰਕੇ। ਇਹ ਉਹਨਾਂ ਵੀਰਾਂ ਨੂੰ ਨਸੀਹਤ ਆ ਯਾਰ ਜਿਹੜੇ ਕਹਿੰਦੇ ਵੀ punjab ਦੀ ਧਰਤੀ ਤੇ ਕੰਮ ਨਹੀਂ ਹੈਗਾ ਤੇ ਪੈਸਾ ਨਹੀਂ ਹੈਗਾ, ਠੀਕ ਆ। ਇੱਕ ਇਹਨਾਂ ਬਾਈਆਂ ਵਾਸਤੇ ਗੱਲ ਹੋਰ ਵੀ ਥੋੜੀ ਜਿਹੀ ਮਸ਼ਹੂਰ ਆ ਵੀ ਜਿਹੜੀ ਬੱਕਰੀ ਆ ਉਹ ਖਾਂਦੀ ਕਿਸੇ ਦਾ ਤੇ ਦਿੰਦੀ ਮਾਲਕ ਨੂੰ ਆ, ਠੀਕ ਆ। ਉਹ ਇਹਦਾ ਬਸ ਊਂ ਕਹਾਵਤਾਂ ਬਣੀਆਂ ਹੋਈਆਂ ਨੇ, ਪਰ ਬਾਈ ਦਾ ਜਿਹੜਾ ਘਰੋਂ ਸਿਸਟਮ ਵਧੀਆ ਹੈਗਾ, ਕਹਿੰਦਾ ਵੀ ਮੈਂ ਘਰੋਂ ਜਿਹੜਾ ਚਰਾਂਦਾ 'ਚ ਛੱਡਦਾ ਬੱਕਰੀ ਉਹਦਾ ਘੰਟਾ 2 ਘੰਟੇ ਹੀ ਛੱਡਦਾ, ਵੀ ਘਰੋਂ ਵੀ ਵਧੀਆ ਆਪਾਂ ਚੰਗੀ ਸੇਵਾ ਨਾਲ ਸਾਂਭਦੇ ਹੈਗੇ, ਪਰਿਵਾਰ ਸਾਰਾ ਸਹਿਯੋਗ ਕਰਦਾ। ਬਈ ਹੁਣ ਆਪਾਂ ਗੱਲ ਕਰਦੇ ਵੀ ਆਪਣੇ ਕੁਝ ਨਗ ਵੇਚਣ ਵਾਲੇ ਵੀ ਨੇ, ਆਪਣੇ ਵੀਡੀਓ ਦੇਖਣਗੇ ਵੀਰ ਤੇ।
ਬੱਕਰੀਆਂ ਉਹ ਅੱਡ, ਹਾਂ, ਤਿੰਨ ਨਗ ਨੇ ਬੱਕਰੇ।
ਤਿੰਨ ਨਗ ਨੇ ਵੇਚਣ ਵਾਲੇ। ਜੇ ਆਪਾਂ ਉਹ ਗੱਲ ਕਰੀਏ ਵੀ ਕਿੰਨੇ ਕੁ ਪੈਸਿਆਂ ਦੀ ਰੇਂਜ ਦੇ ਨੇ?
ਉਹ ਰੇਂਜ ਦੇ
ਜੇ ਆਪਾਂ ਲਾਈਏ ਵੀ ਇੰਨੇ ਤੋਂ ਇੰਨੇ ਤੱਕ ਦੇ ਨੇ।
ਦੋ ਤਾਂ ਸੂਈਆਂ ਹੋਈਆਂ ਨੇ।
ਠੀਕ ਆ।
ਉਹਨਾਂ ਦਾ ਹੈਗਾ 60,000।
ਦੋਨਾਂ ਦਾ?
ਦੋਨਾਂ ਦੇ ਚਾਰ ਬੱਚੇ ਨੇ।
ਚਾਰ ਬੱਚੇ ਨੇ, 30-30 ਹਜ਼ਾਰ ਦਾ।
ਹਾਂ ਹਾਂ, ਮੰਨ ਲਓ, ਹਾਂ।
ਇੱਕ ਬੱਕਰੀ 30,000 ਦੀ, ਦੋ ਬੱਚੇ ਤੇ ਇੱਕ ਬੱਕਰੀ।
ਹਾਂ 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 ਹਾਂ।
ਠੀਕ ਆ। ਇਹ ਦੋਸਤੋ ਕੁੱਲ 6 ਨਗ ਨੇ, 60,000 ਦੇ ਨੇ। ਬਾਈ ਕਹਿੰਦਾ ਵੀ ਉਹ ਆਪਾਂ ਸੇਲ ਕਰ ਦਾਂਗੇ। ਹੋਰ ਬਾਈ ਕੀ ਆ?
ਇੱਕ ਬੱਕਰੀ ਹੋਰ ਆ, ਉਹਨੂੰ ਅਸੀਂ ਗੱਭਣ ਨਹੀਂ ਕਹਿ ਸਕਦੇ ਮੰਨ, ਜੇ ਅਸੀਂ ਉਹ ਵੀ ਵੇਚਣੀ ਹੋਵੇ।
ਖਾਲੀ ਬੰਨ ਕੇ ਚੱਲ।
ਖਾਲੀ ਮੰਨ ਕੇ ਚੱਲ ਪਈ, ਉਹ ਵੀ ਹਾਲੇ ਬਾਹਲਾ ਨਹੀਂ, 50 55 ਕਿਲੋ ਮੀਟ ਆ ਉਹ 'ਚ, ਜੇ ਆਪਾਂ ਨੂੰ ਵੀ ਲਾਈਏ। ਕਈ ਵਾਰੀ ਅਸੀਂ ਆਏ ਬੰਦੇ ਆ ਜਾਂਦੇ ਨੇ, ਅਸੀਂ ਉਹ ਸੌਦਾ ਨਹੀਂ ਕਰਦੇ ਵੀ ਅਸੀਂ 400 ਰੁਪਏ ਕਿਲੋ ਦਿੰਦੇ ਹਾਂ ਉੱਕਾ ਪੁੱਕਾ ਜਿਉਂਦੇ ਜਿਉਂਦੇ।
ਆਹੋ, ਜਿਉਂਦਾ ਮੀਟ ਆ ਜਿਹੜਾ 400 ਰੁਪਏ ਕਿਲੋ ਦੇ ਹਿਸਾਬ ਨਾਲ।
ਹਾਂ ਹਾਂ, ਉਹ ਅਗਲੇ ਦੇ ਕਰਮਾਂ ਦਾ ਕਿੰਨਾ ਮਰਜ਼ੀ ਨਿਕਲ।
ਠੀਕ ਹੈ, ਠੀਕ ਹੈ ਜੀ। ਦੋਸਤੋ, ਤੁਸੀਂ ਮੇਰੇ ਨਾਲ ਵੀਰ ਹੋਣੀਆਂ ਨੂੰ ਦੇਖ ਰਹੇ ਹੋ, ਇਹ ਵੀਰ ਹੋਣੀ ਸਾਡੇ ਪਿੰਡ ਦੇ ਵੀਰ ਨੇ। ਇਹਦਾ ਭਰਾ ਇੱਕ ਅਮਰੀਕਾ ਦੇ ਵਿੱਚ ਗਿਆ ਹੋਇਆ, ਠੀਕ ਹੈ, ਤੇ ਹੋਰ ਵੀ ਬੱਚੇ ਗਏ ਹੋਏ ਨੇ। ਯਾਰ ਜੇ ਆਪਾਂ ਗੱਲ ਕਰੀਏ ਵੀ ਯਾਰ ਉੱਥੇ ਜਾ ਕੇ ਵੀ ਤਾਂ ਕੁਝ ਬਾਈ ਆਪਣੇ ਜਿਹੜੇ ਨੇ ਮੱਝਾਂ ਦੇ ਅੱਜ ਜਾਂ ਗਾਵਾਂ ਦੇ ਫਾਰਮਾਂ 'ਚ ਕੰਮ ਕਰਦੇ ਨੇ ਜਾਂ ਹੋਰ ਕਿਤੇ ਸਟੋਰਾਂ ਦੇ ਕੰਮ ਕਰਦੇ ਨੇ, ਇਹ ਵੀਰਾਂ ਦੀ ਸੋਚ ਚੰਗੀ ਲੱਗੀ ਮੈਨੂੰ। ਇਹ ਕਹਿੰਦੇ ਵੀ ਯਾਰ ਨਹੀਂ, ਅਸੀਂ ਉਰੇ ਰਹਿ ਕੇ ਵੀ ਕੰਮ ਕਰਦੇ। ਜੇ ਆਪਾਂ ਗੱਲ ਕਰੀਏ 60-65 ਵਿੱਘਿਆਂ ਦੀ ਖੇਤੀ ਵੀ ਚੰਗੀ ਕਰਦੇ ਨੇ, ਹਨੀ ਸਾਡੇ ਵਿੱਘਿਆਂ ਵਾਲਾ ਸਿਸਟਮ ਚੱਲਦਾ। ਜੇ ਆਪਾਂ ਗੱਲ ਕਰੀਏ ਵੀ 10-12 ਕਿੱਲਿਆਂ ਦੀ ਖੇਤੀ ਵੀ ਚੰਗੀ ਕਰਦੇ ਨੇ। ਤੇ ਇਹੋ ਜਿਹੇ ਯਾਰ ਜਿਹੜੀਆਂ ਗੱਲਾਂ ਨੇ ਉਤਸ਼ਾਹਤ ਵਾਲੀਆਂ ਨਾ, ਉਹ ਸਾਨੂੰ ਲਿਆਉਣੀਆਂ ਚਾਹੀਦੀਆਂ ਨੇ ਅੱਗੇ, ਤਾਂ ਕਿ ਜਿਹੜੀ ਸਾਡੀ ਜਵਾਨੀ ਨੂੰ ਇਹ ਹੋਇਆ ਪਿਆ ਵੀ ਯਾਰ ਸਾਡੀ ਇਹ ਸਿਉਣੇ ਵਰਗੀ ਧਰਤੀ ਆ, ਉਹ ਕਹਿੰਦੇ ਨੇ ਵੀ ਨਹੀਂ ਯਾਰ punjab 'ਚ ਤਾਂ ਬਚੇ ਹੀ ਕੁਛ ਨਹੀਂ। ਜਿਵੇਂ ਹੁਣ ਆਪਾਂ ਪਿੱਛੇ ਗੱਲ ਕਰਕੇ ਹਟੇ ਵੀ 7,500 ਤੋਂ ਸ਼ੁਰੂ ਕਰਕੇ ਬਾਈ ਕਹਿੰਦਾ ਵੀ 7 ਲੱਖ ਤੇ 7.5 ਲੱਖ ਦਾ ਮੈਂ ਮਾਲ ਵੇਚ ਹੀ ਦਿੱਤਾ, ਤੇ ਉਦੋਂ ਬਾਅਦ 4 ਲੱਖ 4.5 ਲੱਖ ਦਾ ਮੇਰੇ ਲਵੇ ਖੜਾ ਵੀ ਆ ਮਾਲ। ਧੰਨਵਾਦ ਦੋਸਤੋ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿੰਦੇ।